ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀਓ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਇਤਿਹਾਸਕ ਦਿਨ, ਆਪ ਜੀ ਨੂੰ ਸਾਰਿਆਂ ਨੂੰ ਮੁਬਾਰਕ, ਬਹੁਤ ਬਹੁਤ ਵਧਾਈਆਂ। ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਸਾਹਿਬ ਦੀ ਰੌ ਵਿੱਚ ਚੱਲਣ ਵਾਲੇ 15 ਲੱਖ ਉਹ ਜਾਗਦੀ ਜ਼ਮੀਰ ਵਾਲੇ ਖਾਲਸਾ ਪੰਥ ਦੀ ਫੌਜ, ਜਿਨ੍ਹਾਂ ਨੇ ਭਰਤੀ ਕਰਾ ਕੇ ਇਹ ਮੁਹਿੰਮ ਨੂੰ ਵੱਡਿਆ ਕਰਦਿਆਂ ਇੱਥੇ ਤੱਕ ਪਹੁੰਚਾਇਆ, ਤੇ ਉਹ ਖਾਸ ਕਰਕੇ ਉਹ ਜਾਗਦੀ ਜ਼ਮੀਰ ਵਾਲੇ, ਗੁਰਮਤਿ ਦੀ ਰੌਸ਼ਨੀ 'ਚ ਚੱਲਣ ਵਾਲੇ ਡੈਲੀਗੇਟ, ਜਿਨ੍ਹਾਂ ਨੇ ਅੱਜ ਇਤਿਹਾਸ ਸਿਰਜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਦੀ ਉਹ ਪਵਿੱਤਰ ਮਿੱਟੀ ਨੂੰ ਮਸਤਕ ਨਾਲ ਲਾ ਕੇ ਇੱਕ ਇਹੋ ਜਿਹਾ ਵਧੀਆ ਫੈਸਲਾ ਲਿਆ ਜਿਸ ਦੇ ਨਾਲ ਇਤਿਹਾਸ ਸਿਰਜਿਆ ਗਿਆ। ਖਾਲਸਾ ਜੀ, ਮੇਰੀ ਸੁਰਤ ਜਾਂਦੀ ਹੈ ਕਿ ਆਪਣੇ ਤੇ ਹਮੇਸ਼ਾ ਇੱਕ ਮਿਹਣਾ ਲੱਗਦਾ ਸੀ ਕਿ ਬੀ ਆਰ ਅੰਬੇਦਕਰ ਖਾਲਸਾ ਪੰਥ ਵਿੱਚ ਸ਼ਾਮਲ ਹੋਣਾ ਚਾਹੁੰਦੇ ਸੀ, ਗੁਰਮਤਿ ਤੋਂ, ਗੁਰੂ ਗ੍ਰੰਥ ਸਾਹਿਬ ਜੀ ਦੀ ਰੌਸ਼ਨੀ ਤੋਂ ਉਹ ਇੰਨੇ ਕੁ ਪ੍ਰਭਾਵਿਤ ਸਨ, ਪਰ ਕਿਸ ਕਾਰਨਾਂ ਕਾਰਨ ਉਹਨਾਂ ਨੂੰ ਆਪਾਂ ਆਪਣੇ ਸ਼ਾਮਲ ਨਹੀਂ ਕਰ ਸਕੇ। ਅੱਜ ਉਹ ਮਿਹਣਾ ਵੀ ਤੁਸੀਂ ਖਤਮ ਕਰਤਾ। ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, PhD ਨੇ, ਡਾਕਟਰ ਦੀ ਡਿਗਰੀ ਰੱਖਦੇ ਨੇ PhD ਹੋਣ ਕਰਕੇ, ਤੇ ਗੁਰਮਤਿ ਦੀ ਰੌਸ਼ਨੀ 'ਚ ਦ੍ਰਿੜਤਾ ਨਾਲ ਚੱਲਣ ਵਾਲੇ ਇੱਕ ਇਹੋ ਜਿਹੇ ਜਰਨੈਲ ਨੇ ਜੋ ਕਿ ਮੈਂ ਸੋਚਦਾ ਕੌਮ ਨੂੰ ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਬੁਲੰਦੀਆਂ ਤੇ ਲੈ ਕੇ ਜਾਣਗੇ। ਮੈਂ ਵਧਾਈ ਦਿੰਦਾ ਪੰਜ ਮੈਂਬਰੀ ਕਮੇਟੀ ਨੂੰ, ਖਾਸ ਕਰਕੇ ਸੀਨੀਅਰ ਲੀਡਰਸ਼ਿਪ ਜਿਵੇਂ ਸਰਦਾਰ ਸੁਰਜੀਤ ਸਿੰਘ ਰੱਖੜਾ ਸਾਹਿਬ, ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਖਾਸ ਕਰਕੇ MLA Manpreet Singh Ayali ਜੀ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਵਿਸ਼ਾਲ ਦਿਲ ਕਰਕੇ ਤਿਆਗ ਦੀ ਭਾਵਨਾ ਦੇ ਨਾਲ ਇਹ ਸਾਰੀ ਪ੍ਰਕਿਰਿਆ ਨੂੰ ਇੰਤਜ਼ਾਮ ਕੀਤਾ ਤੇ ਅਕਾਲ ਪੁਰਖ ਨੂੰ ਸਮਰਪਿਤ ਹੋ ਕੇ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਸੰਗਤ ਦੀ ਮਨੋਭਾਵਨਾ ਨੂੰ ਪਹਿਲ ਦਿੱਤੀ ਤੇ ਬਹੁਤ ਵੱਡਾ ਇੱਕ ਦਿਲ ਕਰਕੇ ਦਿਖਾਇਆ। ਨਾਲ ਹੀ ਮੈਂ ਬੇਨਤੀ ਕਰੂੰਗਾ ਖਾਲਸਾ ਜੀ, ਸਮੁੱਚੀ ਲੀਡਰਸ਼ਿਪ ਨੂੰ, ਸਮੁੱਚੇ ਜੋ ਆਉਣ ਵਾਲੇ ਸਮੇਂ 'ਚ ਢਾਂਚਾ ਜਥੇਬੰਦੀ ਬਣਨਾ, ਮੈਂ ਇੱਕ ਆਪ ਦੇ ਵੱਲੋਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਆਪਣਾ ਨਿਸ਼ਾਨਾ ਕੋਈ ਸਰਕਾਰਾਂ ਬਣਾਉਣਾ ਜਾਂ ਕੋਈ ਬੰਦ ਕਮਰਿਆਂ ਵਾਲੇ ਸਮਝੌਤੇ ਵਾਲੇ ਚੱਕਰਾਂ 'ਚ ਨਾ ਪੈ ਜਿਓ। ਉਹ ਸਮਝੌਤਿਆਂ ਨੇ ਪਹਿਲਾਂ ਹੀ ਬਹੁਤ ਪੰਥ ਦਾ ਬੁਰਾ ਹਾਲ ਕੀਤਾ ਸੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਤੋਂ ਲੈ ਕੇ ਕਿੱਥੇ ਤੱਕ ਆਪਾਂ ਪਹੁੰਚ ਗਏ ਸੀ, ਕਿਹੜੇ ਕਾਲੇ ਰਾਹ ਪੈ ਗਏ ਸੀ। ਇਸ ਕਰਕੇ ਇਹੋ ਜਿਹੇ ਚੱਕਰਾਂ 'ਚ ਨਾ ਪਿਓ, ਗੁਰਮਤਿ ਦੀ ਰੌਸ਼ਨੀ 'ਚ ਚੱਲਿਓ, ਪੰਥ ਨੂੰ ਸਿੱਖੀ ਫਲਸਫੇ, ਸਿੱਖ ਦੇ ਸਿਧਾਂਤ ਅਤੇ ਖਾਲਸਾ ਜੀ ਦੇ ਬੋਲਬਾਲੇ ਵਾਲੇ ਰਾਹ ਤੇ ਚਲਾ ਕੇ ਪੰਥ ਨੂੰ ਨਵੀਂ ਬੁਲੰਦੀਆਂ ਤੇ ਲੈ ਕੇ ਜਾਇਓ। ਜੇ ਗੁਰੂ ਸਾਹਿਬ ਨੇ ਮੌਕੇ ਬਖਸ਼ਣੇ ਹੋਏ, ਸਰਕਾਰਾਂ ਵੀ ਆਪ ਬਣ ਜਾਣਗੀਆਂ, ਪਰ ਪਹਿਲਾਂ ਆਪਾਂ ਪੰਥ ਨੂੰ ਮਜ਼ਬੂਤ ਕਰੀਏ, ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰੀਏ, ਕਿਉਂਕਿ ਜਿਸ ਤਰੀਕੇ ਦਾ ਦ੍ਰਿਸ਼ਟਾਂਤ ਮੈਂ ਫਿਕਰਮੰਦ ਹਾਂ, ਜਿਸ ਤਰੀਕੇ ਦਾ ਦ੍ਰਿਸ਼ਟਾਂਤ ਕਈ ਸ਼ਕਤੀਆਂ ਪੂਰੀ ਦੁਨੀਆ 'ਚ ਸਿੱਖਾਂ ਦੇ ਉਲਟ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ, ਅੱਜ ਇੱਕ ਬਹੁਤ ਮਜ਼ਬੂਤ ਸਿੱਖ ਲੀਡਰਸ਼ਿਪ ਦੀ ਜ਼ਰੂਰਤ ਹੈ ਤੇ ਜਿਸ ਦੀ ਰੋਸ਼ਨੀ ਦੇ ਵਿੱਚ ਹੀ ਅੱਜ ਮੈਂ ਸਮਝਦਾ ਹਾਂ ਕਿ ਅਕਾਲ ਪੁਰਖ ਦੀ ਬੜੀ ਕਿਰਪਾ ਹੋਈ ਹੈ ਤੇ ਜਿਹੜੀ ਕਮਾਂਡ ਹੈ ਉਹ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਹੱਥ ਆਈ ਹੈ। ਇੰਨੀ ਕੁ ਬੇਨਤੀਆਂ ਮੈਂ ਨਾਲੇ ਫਤਿਹ ਅਰਜ਼ ਕਰਦਾ ਸਾਰਿਆਂ ਨੂੰ, ਨਾਲ ਹੀ ਮੈਂ ਵਧਾਈ ਦਿੰਦਾ ਨਵੀਂ ਸਮੁੱਚੀ ਲੀਡਰਸ਼ਿਪ ਨੂੰ ਜਿਨ੍ਹਾਂ ਦੇ ਹੱਥ 'ਚ ਇਹ ਅਗਵਾਈ ਆਈ ਹੈ। ਅਸੀਂ ਜਿੰਨੇ ਕੁ ਯੋਗ ਹੋਏ ਤੁਹਾਡੇ ਹੁਕਮ ਦੀ ਹਮੇਸ਼ਾ ਪਾਲਣਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।